ਨਜ਼ਦੀਕ ਤੇਜ਼ਧਾਰ ਹਥਿਆਰਾਂ ਦੇ ਨਾਲ ਕਤਲ ਕਰ ਦੇਣ ਦਾ CCTV ਫੁਟੇਜ ਸਾਹਮਣੇ ਆਇਆ। ਹਮਲਾਵਰ ਸੰਦੀਪ ਸਿੰਘ ਆਪਣੀ ਪਤਨੀ ਭਾਗੋ ਦੇਵੀ ਦੇ ਨਾਲ ਮਨਜੀਤ ਕੌਰ ਦੇ ਘਰ ਦੇ ਨਜ਼ਦੀਕ ਲੱਗੇ CCTV ਕੈਮਰੇ ਦੇ ਵਿੱਚ ਵਾਰਦਾਤ ਨੂੰ ਅੰਜਾਮ ਦੇਣ ਦੇ ਸਮੇਂ ਜਾਂਦਾ ਹੋਇਆ ਦਿਖਾਈ ਦਿੱਤਾ। ਜਦੋਂ ਮਨਜੀਤ ਕੌਰ ਦਾ ਕਤਲ ਕਰ ਦਿੱਤਾ ਗਿਆ ਤਾਂ ਉੱਥੋਂ ਹੀ ਬੜੀ ਤੇਜ਼ੀ ਦੇ ਨਾਲ ਸੰਦੀਪ ਸਿੰਘ ਅਤੇ ਉਸ ਦੀ ਪਤਨੀ ਭਾਗੋ ਦੇਵੀ ਭੱਜਦੇ ਹੋਏ CCTV ਫੁਟੇਜ ਦੇ ਵਿੱਚ ਦਿਖਾਈ ਦਿੱਤੇ। ਦੂਸਰੇ ਪਾਸੇ ਅੱਜ ਦੂਜੇ ਦਿਨ ਸੀਪੀਆਈ ਦੇ ਵਰਕਰਾਂ ਦੇ ਵੱਲੋਂ ਸਿਵਲ ਹਸਪਤਾਲ ਬੁਢਲਾਡਾ ਦੇ ਵਿਖੇ ਦੋਸ਼ੀਆਂ ਨੂੰ ਗ੍ਰਿਫਤਾਰ ਕਰਨ ਅਤੇ ਪੀੜਤ ਪਰਿਵਾਰ ਨੂੰ ਸਰਕਾਰ ਤੋਂ ਮਾਲੀ ਸਹਾਇਤਾ ਲੈਣ ਦੇ ਲਈ ਧਰਨਾ ਲਗਾਇਆ ਗਿਆ।
ਮਨਜੀਤ ਕੌਰ ਵਾਸੀ ਗਾਮੀਵਾਲਾ ਦਾ ਬੋਹਾ ਕਸਬੇ ਦੇ ਵਿੱਚ ਕਤਲ ਹੋਇਆ ਹੈਗਾ। ਉਹਦੇ ਸੰਬੰਧੀ ਅਸੀਂ ਮੁਕੱਦਮਾ ਨੰਬਰ 34 ਕੱਲ ਮਿਤੀ 7/3/25 ਨੂੰ ਦਰਜ ਕਰ ਲਿਆ, ਜੋ ਮਨਜੀਤ ਕੌਰ ਦੀ ਪੁੱਤਰੀ ਵੀਰਪਾਲ ਕੌਰ ਨੇ ਆਪਣਾ ਬਿਆਨ ਲਿਖਵਾਇਆ। ਉਸਨੇ ਆਪਣੇ ਬਿਆਨ ਦੇ ਵਿੱਚ ਪੰਜ ਬੰਦਿਆਂ ਦਾ ਨਾਮ ਲਿਖਾਇਆ, ਜਿਨ੍ਹਾਂ ਵਿੱਚੋਂ ਤਿੰਨ ਜੈਂਟਸ ਤੇ ਦੋ ਲੇਡੀਜ਼ ਨੇ, ਜਿਨ੍ਹਾਂ ਵਿੱਚੋਂ ਅਸੀਂ ਸੰਦੀਪ ਸਿੰਘ ਮੇਨ ਮੁਲਜ਼ਮ ਅਤੇ ਉਸਦੇ ਘਰਵਾਲੀ ਭਾਗੋ ਨੂੰ ਅੱਜ ਗ੍ਰਿਫਤਾਰ ਕਰ ਲਿਆ ਤੇ ਕੱਲ ਉਹਨਾਂ ਨੂੰ ਪੇਸ਼ ਅਦਾਲਤ ਕਰਕੇ ਉਹਦਾ ਰਿਮਾਂਡ ਹਾਸਲ ਕਰਾਂਗੇ। ਪਰੰਤੂ ਜਿਹੜਾ ਇਹ ਰੀਅਲ ਹੈ ਵੀ ਵੀਡੀਓ ਦੇ ਵਿੱਚ ਉਹਦਾ ਕਤਲ ਕਰਨ ਲਈ ਸੰਦੀਪ ਤੇ ਭਾਗੋ ਹੀ ਆ ਰਹੇ ਨੇ ਤੇ ਬਾਕੀਆਂ ਦੇ ਨਾਂ ਇਹਨਾਂ ਨੇ ਲਿਖਵਾਏ ਨੇ ਵੀ ਉਹਦੇ ਸੰਦੀਪ ਦੇ ਪਿਤਾ ਕਾਕਾ ਸਿੰਘ ਤੇ ਮਾਤਾ ਆਪਣੀ ਸਰਜੀਤ ਕੌਰ ਵੀ ਨਾਲ ਸੀ ਸਨ, ਪਰੰਤੂ ਉਹ ਵੀਡੀਓ ਦੇ ਵਿੱਚ ਨਹੀਂ ਆਏ। ਤੀਸਰਾ ਬੰਦਾ ਜਿਹੜਾ ਹੈਗਾ ਲਛਮਣ ਸਿੰਘ, ਜੋ ਮਨਜੀਤ ਕੌਰ ਦਾ ਪਹਿਲਾ ਪਤੀ ਸੀਗਾ, ਉਸ ਦਾ ਨਾਮ ਲਿਖਾਇਆ, ਜੋ ਬੋਹਾ ਦੇ ਵਿੱਚ ਕਾਫੀ ਸਾਲਾਂ ਤੋਂ ਨਹੀਂ ਰਹਿੰਦਾ। ਪਰੰਤੂ ਅਸੀਂ ਇਹਨਾਂ ਬਾਕੀ ਰਹਿੰਦੇ ਤਿੰਨ ਦੋਸ਼ੀਆਂ ਨੂੰ ਵੀ ਜਲਦ ਤੋਂ ਜਲਦ ਗ੍ਰਿਫਤਾਰ ਕਰਕੇ ਜੇਲ੍ਹ ਭੇਜਾਂਗੇ।
ਇਹਨਾਂ ਦਾ ਕਤਲ ਦਾ ਕਾਰਨ ਕੀ ਸੀ ਜਿਹੜਾ ਮਨਜੀਤ ਕੌਰ ਦਾ?
ਇਹਨਾਂ ਦਾ ਕਤਲ ਦਾ ਕਾਰਨ ਇਹ ਸੀਗਾ, ਇੱਕ ਥਾਣੇ ਦੇ ਲਾਗੇ ਹੀ 4 ਕੁ ਮਰਲੇ ਦਾ ਪਲਾਟ ਸੀਗਾ ਸਿਰਫ, ਮੇਰਾ ਖਿਆਲ ਉਹਦੀ ਚੌੜਾਈ ਸਿਰਫ 4, 4.5 ਫੁੱਟ ਹੋਵੇਗੀ ਤੇ ਇਹਨਾਂ ਦਾ ਕਾਫੀ ਚਿਰ ਤੋਂ 10 ਸਾਲ ਤੋਂ ਝਗੜਾ ਚੱਲਦਾ ਆ ਰਿਹਾ ਸੀਗਾ। ਉਸ ਤੇ ਮਨਜੀਤ ਕੌਰ ਹੁਣ ਇਹ ਨਿਆਂ ਭਰ ਰਹੀ ਸੀ ਤੇ ਉਹ ਦੂਸਰੀ ਧਿਰ ਸੰਦੀਪ ਸਿੰਘ ਉਹ ਆਪਣਾ ਹੱਕ ਜਤਾਉਂਦੇ ਸਨ।